ਨਾ ਵਰਤਿਓ, ਆਪਣੀ ਤਰੀ ਵਾਲੀ ਸਬਜ਼ੀ ਵਿੱਚ ਇਹੀ ਸੱਤ ਵਰਤਿਓ। ਨਿੰਬੂ ਤੋਂ ਅੱਜ ਬਣ ਕੀ ਕੀ ਰਿਹਾ ਹੈ, ਤੁਹਾਨੂੰ ਲੂ ਲੱਗਣ ਤੇ ਬਚਾਉਂਦਾ ਹੈ। ਗਰਮੀਆਂ ਦਾ ਮੌਸਮ ਆ, ਬੜੀ ਆਸਾਨੀ ਨਾਲ ਧੋ ਹੋ ਜਾਂਦਾ ਇਹ। ਫਿਰ ਨਿੰਬੂ ਪਾਪੜ ਬਣਾਉਣਾ ਹੈ। ਦੇਗੀ ਮਿਰਚ ਆ ਜਿਹੜੀ, ਉਹ ਨਹੀਂ ਵਰਤਣੀ ਚਾਹੀਦੀ। ਇਹ ਕੀ ਚੀਜ਼ ਆ? ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਕੁਕਿੰਗ ਵੀਡੀਓ ਲੈ ਕੇ ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਭੈਣ ਭਰਾਵਾਂ ਵਾਸਤੇ ਤੇ ਬਜ਼ੁਰਗਾਂ ਵਾਸਤੇ। ਅੱਜ ਦੀ ਵੀਡੀਓ ਬੜੀ ਯੂਜ਼ਫੁਲ ਹੋਣੇ ਵਾਲੀ ਆ। ਆਪਾਂ ਨੇ ਇਹਦੇ ਵਿੱਚ ਕਿਚਨ ਟੂਲਸ ਵੀ ਦਿਖਾਉਣੇ ਆ ਥੋੜੇ, ਜਿਹੜੇ ਜ਼ਿਆਦਾ ਬਹੁਤ ਜ਼ਿਆਦਾ ਆਪਣੇ ਲਈ ਆਰਾਮਦਾਇਕ ਆ, ਆਪਣੇ ਥੋੜਾ ਕੰਮ ਜਲਦੀ ਹੋ ਜਾਂਦਾ। ਤੇ ਆਪਾਂ ਬਣਾਉਣ ਜਾ ਰਹੇ ਆ ਨਿੰਬੂ ਦਾ ਪਾਪੜ। ਜਿਵੇਂ ਅੰਬ ਪਾਪੜ ਬਣਦਾ, ਉਵੇਂ ਨਿੰਬੂ ਦਾ ਪਾਪੜ ਬਣਾਉਣਾ ਅੱਜ ਆਪਾਂ ਨੇ। ਤੇ ਇਸ ਤੋਂ ਇਲਾਵਾ ਨਿੰਬੂ ਦਾ ਸੱਤ ਕੱਢਣਾ ਹੈ, ਕਿਵੇਂ ਕੱਢਣਾ ਹੈ। ਚਲੋ ਬਹੁਤਾ ਟਾਈਮ ਨਾ ਗੁਜ਼ਾਰੀਏ, ਤੁਸੀਂ ਵੀਡੀਓ 'ਚ ਦੇਖ ਲਿਓ ਮੈਂ ਕਿਵੇਂ ਕਿਵੇਂ ਕਰਦੀ ਆ। ਆਓ ਜੀ, ਆਪਾਂ ਕਰੀਏ ਸ਼ੁਰੂ ਕੰਮ। ਆ ਮੇਰੇ ਕੋਲ ਸੱਤ ਸੌ ਗ੍ਰਾਮ ਨਿੰਬੂ ਆ, ਮੈਂ ਇਹਨਾਂ ਨੂੰ ਧੋ ਦੇਵਾਂ ਲਿਜਾ ਕੇ। ਨਿੰਬੂ ਆ ਜਿਹੜੇ ਆਪਾਂ ਨੇ ਕਿਵੇਂ ਕਿਵੇਂ ਵਰਤਣੇ ਆ, ਨਿੰਬੂ ਦਾ ਪਹਿਲਾਂ ਸੱਤ ਕੱਢਣਾ ਹੈ। ਵੀਡੀਓ ਤੇ ਬਣੇ ਰਹਿਣਾ ਹੈ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀ ਨਿੰਬੂ ਤੋਂ ਅੱਜ ਬਣ ਕੀ ਕੀ ਰਿਹਾ ਹੈ। ਐਦਾਂ ਡਬਲ ਡਬਲ ਚੀਰ ਕੇ ਰੱਖ ਲੈਣਾ। ਮੈਂ ਇਹਨੂੰ ਦੱਬ ਦੱਬ ਕੇ ਬੜਾ ਹੱਥ ਦੁਖਣ ਲੱਗ ਜਾਣੇ, ਫਿਰ ਮੈਂ ਦੋ ਦੋ ਕਿਲੋ ਵੀ ਨਿੰਬੂਆਂ ਦਾ ਸੱਤ ਕੱਢਿਆ। ਨਿੰਬੂਆਂ ਦਾ ਸੱਤ ਕੱਢ ਕੇ ਫਿਰ ਮੈਂ ਉਹਨੂੰ ਫਰੀਜ਼ ਕਰਿਆ। ਫਰੀਜ਼ ਕਰਿਆ ਤੁਹਾਨੂੰ ਦਿਖਾਉਣੀ ਆ। ਹੁਣ ਆਪਾਂ ਨੇ ਆਹ ਲੈ ਲਿਆ, ਇਹ ਜੂਸਰ ਆ, ਜੂਸ ਕੱਢ ਦਿੰਦਾ ਚੰਗੀ ਤਰ੍ਹਾਂ ਨਿੰਬੂਆਂ ਦਾ ਸੱਤ। ਇਹ ਬਹੁਤ ਵਧੀਆ ਲੱਗਿਆ ਮੈਨੂੰ, Amazon ਤੋਂ ਮੰਗਵਾਇਆ। ਬੜੀ ਆਸਾਨੀ ਨਾਲ ਧੋ ਧੂ ਹੋ ਜਾਂਦਾ। ਇਹ ਆ ਜਿਹੜਾ, ਇਹ ਸਾਰਾ ਇਦਾਂ ਨਿਕਲ ਜਾਂਦਾ। ਬਸ ਹੁਣ ਚਲੋ ਮੈਂ ਬਾਕੀ ਦਾ ਪਲੇਟ ਆ ਵਿੱਚ ਇਹਨੂੰ ਇਦਾਂ ਕਰਕੇ ਸੈੱਟ ਕਰਕੇ ਰੱਖਦੇ ਆ। ਆਹ ਹਿੱਸਾ ਜਿਹੜਾ, ਇਹਨੂੰ ਇਦਾਂ ਕਰਕੇ ਬੰਦ ਵੀ ਕਰ ਸਕਦੇ ਆ, ਇਦਾਂ ਖੁੱਲ ਜਾਂਦਾ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਆਪਾਂ ਨੇ ਕੀ ਕੁਝ ਬਣਾਉਣਾ ਵੀਡੀਓ ਤੇ, ਜੇ ਬਣੇ ਰਹੋਗੇ ਤਾਂ ਹੀ ਦਿਖਣਾ। ਐਵੇਂ ਕਰਕੇ ਬਸ ਥੋੜਾ ਥੋੜਾ ਛੱਡ ਛੱਡ ਕੇ ਚਲਾਈ ਜਾਣਾ। ਦੇਖੋ, ਬਿਲਕੁਲ ਸੱਤ ਕੱਢਤਾ ਇਹਨੇ। ਕੋਈ ਚਮਚ ਚੁੰਮਚ ਨਹੀਂ ਵਰਤਣਾ, ਹੱਥ ਹੀ ਵਰਤਣਾ ਚਾਹੀਦਾ। ਖਰਾਬ ਹੋ ਜਾਂਦੀ ਹੈ, ਚੀਕਾਂ ਪੈ ਜਾਂਦੀਆਂ ਫਿਰ। ਇੰਨਾ ਰਸ ਆਪਾਂ ਨੂੰ ਮਿਲ ਗਿਆ। ਪਹਿਲਾਂ ਵਾਲਾ ਦਿਖਾਉਣੀ ਆ, ਪਹਿਲਾਂ ਮੈਂ ਕੀ ਕਰਿਆ ਹੋਇਆ। ਹਾਂ, ਆਪਾਂ ਨੇ ਨਿੰਬੂ ਦੇ ਸੱਤ ਨੂੰ ਉਂਝ ਕਿਊਬਸ ਵਿੱਚ ਵੀ, ਜਿਹਦੇ ਵਿੱਚ ਆਪਾਂ ਬਰਫ਼ ਜਮਾਉਂਦੇ ਆ, ਉਹਦੇ ਵਿੱਚ ਵੀ ਫਰੀਜ਼ ਕਰ ਸਕਦੇ ਆ। ਪਰ ਮੈਂ ਹੁਣ ਇਹ ਜ਼ਿਆਦਾ ਨਿੰਬੂ ਦਾ ਰਸ ਕਰਿਆ ਹੁੰਦਾ, ਗਰਮੀਆਂ ਗਰਮੀਆਂ ਕਰ ਸਕਦੇ ਆ। ਥੋੜੇ ਟੱਕ ਲਗਾ ਲਏ, ਸਾਰੇ ਨਿੰਬੂ ਦੇ ਰਸ ਨੂੰ ਨਾ ਐਦਾਂ ਥਾਲੀ ਵਿੱਚ ਕਰ ਲਿਆ, ਨਿੰਬੂ ਦਾ ਕੱਟਿਆ, ਜਦ ਕੱਢਣਾ ਐ ਕਰ ਕਰਕੇ ਨਾ ਤੋੜ ਤੋੜ ਕੇ ਕੱਢ ਲੈਣੀ ਆਪਾਂ ਨੇ। ਹੁਣ ਆਪਾਂ ਨੇ ਜੋ ਵੀ ਕੁਝ ਬਣਾਉਣਾ ਨਾ, ਬੜਾ ਟੇਸਟੀ ਬਣੂਗਾ। ਵੀਡੀਓ ਤੇ ਬਣੇ ਰਹਿਣਾ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਇੱਕ ਵਾਰੀ ਜ਼ਰੂਰ। ਤੇ Cook with Jasvir ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੀ ਮੇਰੇ ਵਾਂਗੂ ਟੇਸਟੀ ਟੇਸਟੀ ਚੀਜ਼ਾਂ ਦਾ ਆਨੰਦ ਮਾਣ ਸਕੋ। ਨਿੰਬੂ ਪਾਪੜ ਬਣਾਉਣਾ ਹੈ, ਆਓ ਚਲੀਏ ਜੀ, ਨਿੰਬੂ ਪਾਪੜ ਦੀ ਤਿਆਰੀ ਕਰੀਏ ਹੁਣ।
ਬੜੀ ਆਸਾਨੀ ਨਾਲ ਧੋ ਹੋ ਜਾਂਦਾ ਇਹ, ਫਿਰ ਤੁਸੀਂ ਵਰਤ ਸਕਦੇ ਆ। ਮੈਨੂੰ ਬਹੁਤ ਸੋਹਣਾ ਲੱਗਿਆ। ਤੁਸੀਂ ਵੀ ਕਮੈਂਟਸ ਵਿੱਚ ਦੱਸਣਾ ਕਿਹਨੂੰ ਕਿਹਨੂੰ ਪਸੰਦ ਆਇਆ ਇਹ। ਇਹ ਆਪਾਂ ਨੇ ਬਣਾ ਕੇ ਰੱਖਿਆ ਹੋਇਆ ਹੈ ਨਿੰਬੂ ਦੇ ਸੱਤ ਵਿੱਚ। ਇਹ ਕਿਵੇਂ ਬਣਿਆ ਹੋਇਆ ਹੈ, ਉਹਦੀ ਉਹ ਤਿਆਰੀ ਕਰਨ ਲੱਗੀ ਹੋਈ ਹਾਂ ਮੈਂ। ਤੁਸੀਂ ਵੀਡੀਓ ਤੇ ਬਣੇ ਰਹੋ ਵੀ ਮੈਂ ਕਿੱਦਾਂ ਬਣਾਉਣਾ ਇਹ। ਦੇਖੋ ਕਿੰਨਾ ਸੋਹਣਾ ਕਲਰ ਹੈ ਇਹ, ਕੀ ਕੁਛ ਪਾਇਆ ਇਹਦੇ ਵਿੱਚ। ਆਜੋ ਬਣਾਈਏ। ਇਹ ਮੈਂ ਲੈ ਲਏ ਦੋ ਪਿਆਜ਼। ਇਹ ਪਿੰਨਾ, ਇਹ ਪਿੰਨਾਂ ਨੂੰ ਐਦਾਂ ਕਰਕੇ ਇਹ ਪਤਲੇ ਰੁੱਖ ਤੇ ਮੈਂ ਰੱਖਿਆ ਵਾ ਇਹਦਾ ਬਲੇਡ ਆ ਜਿਹੜਾ। ਇਹ ਕਟਰ ਬਹੁਤ ਸੋਹਣਾ ਲੱਗਦਾ ਮੈਨੂੰ। ਐਦਾਂ ਹੁਣ ਆਪਾਂ ਨੇ ਲੱਛਿਆਂ ਨੂੰ ਖੋਲ ਲਾਣਾ ਇਹਨਾਂ ਨੂੰ, ਐਦਾਂ ਹੀ ਨਹੀਂ ਰੱਖਣਾ ਵੀ ਇਹ ਜੁੜੇ ਨਹੀਂ ਰਹਿਣੇ ਚਾਹੀਦੇ। ਐਦਾਂ ਖੋਲ ਲਾਣੇ ਲੱਛੇ। ਖੋਲ ਕੇ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਪਾਉਣੇ ਸ਼ੁਰੂ ਕਰ ਦੇਣੇ। ਤੇ ਨਾਲ ਆਪਾਂ ਨੇ ਨਿੰਬੂ ਦਾ ਸੱਤ ਪਾ ਦੇਣਾ। ਇਹ ਕਿਵੇਂ ਬਣਦਾ ਇਹ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਇਹ ਕੀ ਚੀਜ਼ ਆ। ਫਿਰ ਇਹਨੂੰ ਐਦਾਂ ਐਦਾਂ ਖੜਕਾ ਲਓ। ਹੁਣ ਆਪਾਂ ਨੇ ਇਹਦੇ ਵਿੱਚ ਕੀ ਪਾਇਆ, ਹੁਣ ਆਪਾਂ ਅਗਲੀ ਵੀਡੀਓ ਉਹਦੀ ਬਣਾਉਣੀ ਆ। ਮੈਨੂੰ ਕਮੈਂਟ ਕਰਕੇ ਦੱਸਿਓ ਇਹ ਕਿਵੇਂ ਲੱਗਿਆ। ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਨਮਕ ਵੀ ਪਾਉਣਾ ਅਜੇ, ਥੋੜਾ ਜਿਹਾ ਚਿੱਟਾ ਨਮਕ ਪਾ ਦੇਣਾ। ਫਿਰ ਇਹਨੂੰ ਛਣਕਾ ਦੇਣਾ ਇਹਦਾ। ਇਹ ਬਹੁਤ ਟੇਸਟੀ ਆ, ਹਾਜ਼ਮਾ ਆਪਣਾ ਦਰੁਸਤ ਰੱਖਦਾ ਤੇ ਆਪਾਂ ਨੂੰ ਲੂਹ ਲੱਗਣ ਤੇ ਬਚਾਉਂਦਾ ਹੈ। ਗਰਮੀਆਂ ਦਾ ਮੌਸਮ ਆ। ਆਪਾਂ ਨੇ ਚੁਕੰਦਰ ਨੂੰ ਇਦਾਂ ਕਰਕੇ ਛਿੱਲ ਲੈਣਾ। ਦੇਖੋ ਕਿੰਨਾ ਸੋਹਣਾ ਛਿੱਲਿਆ ਗਿਆ ਤੇ ਨਾਲ ਨਾਲ ਮੇਰੇ ਹੱਥ ਵੀ ਇਹਨੇ ਰੰਗਲੇ। ਜਿੰਨਾ ਆਪਾਂ ਆਪਾਂ ਨੇ ਇਹਨੂੰ ਬਰੀਕ ਕਰਕੇ ਪਾਈਏ ਤਾਂ ਵਧੀਆ ਲੱਗਦਾ ਹੋਰ ਵੀ ਜ਼ਿਆਦਾ, ਕਿਉਂਕਿ ਜੇ ਆਪਾਂ ਨੇ ਇਹ ਖਾਣਾ ਹੋਵੇ ਸਲਾਦ ਦੇ ਤੌਰ ਤੇ ਤਾਂ ਵੀ ਆਪਾਂ ਕੱਢ ਕੇ ਖਾ ਸਕਦੇ ਹਾਂ। ਆਪਾਂ ਨੇ ਪਿਆਜ਼ ਦਾ ਸਲਾਦ ਬਣਾਇਆ, ਆਪਾਂ ਨੇ ਕਿੰਨਾ ਸੋਹਣਾ ਇਹਦਾ ਰੰਗ ਆ ਜਿਹੜਾ ਵਰਤ ਲਿਆ। ਇਸ ਤੋਂ ਇਲਾਵਾ ਆਪਾਂ ਇਹਨੂੰ ਵਰਤ ਸਕਦੇ ਹਾਂ ਸਬਜ਼ੀਆਂ ਵਿੱਚ। ਆਪਾਂ ਨੂੰ ਦੇਗੀ ਮਿਰਚ ਆ ਜਿਹੜੀ ਉਹ ਨਹੀਂ ਵਰਤਣੀ ਚਾਹੀਦੀ, ਦੇਗੀ ਮਿਰਚ ਦੀ ਬਜਾਏ ਆਪਾਂ ਇਹਨੂੰ ਵਰਤ ਸਕਦੇ ਹਾਂ। ਆਪਾਂ ਨੇ ਨਾਲ ਨਿੰਬੂ ਦਾ ਸੱਤ ਪਾ ਦੇਣਾ ਤੇ ਇਹਨੂੰ ਹਰ ਰੋਜ਼ ਹਿਲਾਉਣਾ ਹੈ, ਇਹ ਨਹੀਂ ਹੋਣਾ ਚਾਹੀਦਾ ਫਿਰ ਇਹਦੇ ਤੇ ਉੱਲੀ ਵੀ ਲੱਗ ਸਕਦੀ ਹੈ, ਨਹੀਂ ਜਿਹੜਾ ਟੁਕੜਾ ਬਾਹਰ ਰਹਿ ਗਿਆ। ਇਹਨੂੰ ਹਿਲਾਉਣਾ ਹੈ ਜਦ ਤੱਕ ਇਹ ਚੰਗੀ ਤਰ੍ਹਾਂ ਬਣਦਾ ਨਹੀਂ, ਇਹਨੂੰ ਹਿਲਾਈ ਜਾਣਾ। ਆਪਣੇ ਮੇਜ਼ ਤੇ ਹੀ ਰੱਖ ਲਿਓ ਮੇਰੇ ਵਾਂਗੂ ਤਾਂ ਕਿ ਸਾਹਮਣੇ ਦਿਖਦਾ। ਵੈਸੇ ਇਹ ਬਹੁਤਾ ਬਣਾਉਣਾ ਵੀ ਨਹੀਂ ਚਾਹੀਦਾ, ਇਹਨੂੰ ਟਾਈਮ ਤਾਂ ਲੱਗਦਾ ਨਹੀਂ ਜ਼ਿਆਦਾ ਬਣਾਉਣੇ ਨੂੰ, ਉਨਾ ਹੀ ਬਣਾ ਬਣਾ ਕੇ ਨਾਲ ਦੀ ਨਾਲ ਖਾ ਲੈਣਾ ਚਾਹੀਦਾ। ਆਪਾਂ ਨੇ ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ।
ਇਹਦਾ ਪੂਰੀ ਤਰ੍ਹਾਂ ਰੰਗ ਬਣ ਜੂਗਾ। ਆਪਾਂ ਨੇ ਇਹੀ ਰੰਗ ਆ ਜਿਹੜਾ ਆਪਾਂ ਸਬਜ਼ੀਆਂ ਵਿੱਚ ਵਰਤ ਸਕਦੇ ਆ ਤੇ ਆਪਾਂ ਐਦਾਂ ਬਣੇ ਹੋਏ ਆਪਣੇ ਸਲਾਦ ਵਿੱਚ ਵਰਤ ਸਕਦੇ ਆ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਤਰੀ ਵਾਲੀ ਸਬਜ਼ੀ ਵਿੱਚ ਇਹੀ ਸੱਤ ਵਰਤਿਓ, ਨਾਲੇ ਤਾਂ ਟੇਸਟ ਵੱਧ ਜਾਂਦਾ, ਖਟਾਸ ਹੋ ਜਾਂਦੀ ਆ ਨਿੰਬੂ ਦੇ ਸੱਤ ਨਾਲ। ਬਾਕੀ ਇਹਦੇ ਵਿੱਚ ਜੇ ਤੁਸੀਂ ਨਮਕ ਪਾਉਣਾ ਚਾਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ, ਵੈਸੇ ਮੈਂ ਤਾਂ ਨਮਕ ਪਾਉਂਦੀ ਨਹੀਂ, ਮੇਰੇ ਤਾਂ ਇਹ ਜਲਦੀ ਉਹ ਹੋ ਜਾਂਦਾ ਖਤਮ। ਫਿਰ ਆਪਾਂ ਨੇ ਐਵੇਂ ਕਰਕੇ ਨਾ ਇਹਨੂੰ ਗਰੀਸ ਕਰ ਲੈਣਾ, ਤੇਲ ਬਿਲਕੁਲ ਘੱਟ। ਆਪਣੀ ਕੜਾਹੀ ਲੈਣੀ ਰੱਖ ਤੇ ਨਾਲ ਨਾਲ ਆਪਣਾ ਆ ਥੋੜਾ ਜਿਹਾ ਗੁੜ ਆ ਜਿਹੜਾ ਪਾ ਦੇਣਾ, ਬਿਲਕੁਲ ਇਹ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਣਾ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜਾ ਦੋ ਕੁ ਚਮਚ ਪਾਣੀ ਪਾਣੇ ਨੇ। ਇੱਧਰ ਨੂੰ ਆ ਜਾਓ। ਹੁਣ ਆਪਾਂ ਛੇਤੀ ਛੇਤੀ ਨਾ ਇਹਨਾਂ ਨੂੰ ਚੀਰ ਲਈਏ ਬਰੀਕ। ਆਪਾਂ ਨੇ ਬਿਲਕੁਲ ਬਰੀਕ ਬਰੀਕ ਕੱਟ ਲੈਣੇ ਇਹ, ਜਿੰਨੇ ਬਰੀਕ ਕੱਟ ਸਕਦੇ ਆ ਕੱਟ ਲਓ, ਉਨਾ ਹੀ ਚੰਗਾ ਹੈ। ਆਪਾਂ ਨੇ ਬਣਾਉਣਾ ਹੈ ਨਿੰਬੂ ਪਾਪੜ, ਅੰਬ ਪਾਪੜ ਨਹੀਂ, ਨਿੰਬੂ ਪਾਪੜ ਬਣਾਉਣਾ ਹੈ। ਆਪਾਂ ਨੇ ਥੋੜਾ ਥੋੜਾ ਇੱਧਰ ਹਿਲਾਈ ਜਾਣਾ ਨਾਲ ਦੀ ਨਾਲ। ਸੌ ਸੌ ਗ੍ਰਾਮ ਦੇ ਦੋ ਪੀਸ ਗੁੜ ਦੇ ਲਏ ਆ ਤੇ ਐਦਾਂ ਦੇ ਮੈਂ ਛੇ ਛਿੱਲੜਾਂ ਜਿਹੜੇ ਲਏ ਆ ਤਿੰਨ ਨਿੰਬੂਆਂ ਦੇ। ਇਹ ਤਿੰਨ ਨਿੰਬੂਆਂ ਦੇ ਛਿੱਲੜਾਂ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਚੀਰ ਲਏ। ਆਪਾਂ ਨੇ ਇਹਨਾਂ ਛਿੱਲੜਾਂ ਨੂੰ ਐਦਾਂ ਪਾ ਲੈਣਾ ਆਪਣੀ ਮਿਕਸੀ ਦੇ ਵਿੱਚ। ਆਪਾਂ ਨੂੰ ਇਹ ਇਹਨੂੰ ਨਿੰਬੂ ਦੇ ਸੱਤ ਵਿੱਚ ਕਰਨਾ। ਇਹ ਨਿੰਬੂ ਦਾ ਸੱਤ ਪਾ ਲੈਣਾ, ਬਸ ਜਿੰਨਾ ਕਿ ਇਹ ਘੁੰਮ ਸਕੇ ਉਨਾ ਹੀ ਪਾਉਣਾ, ਵੱਧ ਨਹੀਂ ਪਾਉਣਾ। ਆ ਨਾਲ ਨਾਲ ਇੱਧਰ ਵੀ ਧਿਆਨ ਰੱਖਣਾ। ਬਿਲਕੁਲ ਇਹ ਥੋੜਾ ਜਿਹਾ ਨਮਕ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਬਸ ਇਹਨੂੰ ਥੋੜਾ ਥੋੜਾ ਹਿਲਾ ਹਿਲਾ ਕੇ ਨਾ ਐਵੇਂ ਆਪਣੇ ਬਰੀਕ ਪੀਸ ਲੈਣਾ। ਜੇ ਨਾ ਥੋੜਾ ਚੱਲੇ ਫਿਰ ਨਿੰਬੂ ਦਾ ਸੱਤ ਆਪਾਂ ਨੇ ਜਿਹੜਾ ਰਹਿ ਗਿਆ ਉਹ ਵੀ ਪਾ ਲੈਣਾ ਹੁਣ, ਕਿਉਂਕਿ ਚਲਾਉਣਾ ਤਾਂ ਹੈ ਉਹ ਆ, ਆਪਾਂ ਨੇ ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਹੁਣ ਘੁੰਮ ਜੂਗਾ, ਹੁਣ ਕੋਈ ਚੱਕਰ ਨਹੀਂ। ਥੋੜਾ ਉਧਰ ਵੀ ਦੇਖੀਏ ਲਾ। ਇਹ ਹੁਣ ਜਿਹੜੀ ਆਪਣੀ ਚਾਸ਼ਨੀ ਆ ਦੇਖੋ ਬਿਲਕੁਲ ਗਾੜੀ ਹੋ ਗਈ, ਇਹੀ ਇਹਦੀ ਪਹਿਚਾਣ ਆ, ਇਹਨੇ ਬਿਲਕੁਲ ਕੜਾਹੀ ਨੂੰ ਛੱਡਤਾ। ਨਿੰਬੂਆਂ ਦੀ ਚਟਣੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਚੀਨੀ ਪਾਉਣੀ ਚਾਹੀਏ ਤਾਂ ਪਾ ਸਕਦੇ ਆ, ਜੇ ਆਪਾਂ ਨੂੰ ਲੱਗੇ ਵੀ ਹਾਂ ਮਿੱਠਾ ਘੱਟ ਆ। ਇਹਨੇ ਹੁਣ ਫੇਰ ਤੋਂ ਪਤਲੀ ਹੋ ਜਾਣਾ, ਆਪਾਂ ਨੇ ਫੇਰ ਤੋਂ ਗਾੜੀ ਕਰਨੀ ਹੈ ਇਹ। ਇਹਦਾ ਜਿਹੜਾ ਛਿੱਲੜ ਆ ਸਖਤ ਹੁੰਦਾ, ਇਸ ਕਰਕੇ ਇਹ ਬਰੀਕ ਬਰੀਕ ਦਾ ਥੋੜਾ ਰਹਿ ਹੋ ਜਾਂਦਾ। ਜੇ ਥੋੜਾ ਰਹਿ ਵੀ ਗਿਆ ਇਹਦਾ ਕੋਈ ਚੱਕਰ ਨਹੀਂ, ਇਹ ਸੋਹਣਾ ਹੀ ਲੱਗਦਾ ਮੂੰਹ ਵਿੱਚ ਆਉਂਦਾ ਫਿਰ, ਕਿਉਂਕਿ ਅੰਬ ਆ ਜਿਹੜਾ, ਅੰਬ ਨਰਮ ਹੁੰਦਾ ਉਹਦਾ ਗੁੱਦਾ। ਬਸ ਇੰਨਾ ਕੁ ਫਰਕ ਹੈ ਇਹਦੇ ਬਣਾਉਣ 'ਚ। ਆਪਣੀ ਕੜਾਹੀ ਵਿੱਚੋਂ ਆਪਾਂ ਇਦਾਂ ਕੱਢ ਕੇ ਇਹਨਾਂ ਨੂੰ ਸੈੱਟ ਕਰ ਲਿਆ ਚੰਗੀ ਤਰ੍ਹਾਂ। ਤੁਸੀਂ ਵੀ ਇਦਾਂ ਕਰਕੇ ਸੈੱਟ ਕਰ ਲਿਓ, ਇਹਨੂੰ ਲੇਅਰ ਨੂੰ ਪਤਲੀ ਕਰ ਲਿਓ ਥੋੜੀ, ਕਿਉਂਕਿ ਅੰਬ ਪਾਪੜ ਦੀ ਲੇਅਰ ਆ ਜਿਹੜੀ ਸੋਹਣੀ ਲੱਗਦੀ ਆ, ਅੱਧੀ ਇੰਚੀ ਤੇ ਘੱਟ ਹੁੰਦੀ ਆ, ਅੱਧ ਦਾ ਹਾਫ ਇੰਚੀ। ਬਹੁਤ ਸੋਹਣਾ ਬਣਿਆ। ਤੁਸੀਂ ਇਹਦੇ ਵਿੱਚ ਇਕੱਲਾ ਸੱਤ ਵੀ ਪਾ ਸਕਦੇ ਆ। ਆ ਜਿਹੜਾ ਬਰੀਕ ਬਰੀਕ ਆਪਣਾ ਨਿੰਬੂ ਦੇ ਹਲਕਾ ਹਲਕਾ ਜਿਹਾ ਮੋਟਾਪਣ ਹੁੰਦਾ ਨਾ ਜਿਹੜਾ ਰਹਿ ਗਿਆ, ਇਹਨੂੰ ਤੁਸੀਂ ਪੂਰੀ ਤਰ੍ਹਾਂ ਬਣੇ ਤੇ ਹੀ ਕਰਨਾ। ਇਹਦਾ ਬਿਲਕੁਲ ਰੰਗ ਆ ਜਿਹੜਾ ਪਲੱਕਣ ਨਹੀਂ ਝਾਕਣੀ ਚਾਹੀਦੀ। ਦੇਖੋ ਕਿੰਨਾ ਸੋਹਣਾ ਆਪਣਾ ਨਿੰਬੂ ਪਾਪੜ ਆ ਜਿਹੜਾ ਤਿਆਰ ਹੋਇਆ। ਫਿਰ ਇਹਦੇ ਵਿੱਚ ਕੜੱਤਣ ਨਹੀਂ ਆਉਂਦੀ। ਜੇ ਕਿ ਵਿੱਚ ਨਿੰਬੂ ਦੇ ਜਿਹੜਾ ਹਲਕਾ ਛਿੱਲੜ ਆ ਉਹ ਕੱਚਾ ਰਹਿ ਗਿਆ, ਫਿਰ ਕੜੱਤਣ ਆਊਗੀ। ਮੈਂ ਤਾਂ ਹਮੇਸ਼ਾ ਨਿੰਬੂ ਦੇ ਛਿੱਲੜਾ ਵਿੱਚੇ ਪਾਉਂਦੀ ਆ, ਮੈਨੂੰ ਸੋਹਣਾ ਲੱਗਦਾ। ਤਾਂ ਤੁਸੀਂ ਇਕੱਲਾ ਸੱਤ ਵੀ ਪਾ ਸਕਦੇ ਆ ਨਿੰਬੂ ਦਾ, ਪਰ ਮੈਂ ਤਾਂ ਨਹੀਂ ਸੁੱਟਦੀ ਹੈਗੀ ਛਿੱਲੜਾਂ ਨੂੰ, ਮੈਨੂੰ ਤਾਂ ਐਦਾਂ ਹੀ ਸੋਹਣੇ ਲੱਗਦੇ ਆ। ਆਪਾਂ ਇਹਦੇ ਠੰਡੇ ਹੋਣ ਦਾ ਇੰਤਜ਼ਾਰ ਕਰਦੇ ਆ, ਫਿਰ ਮੈਂ ਇਹਨਾਂ ਨੂੰ ਕੱਟਦੀ ਆ। ਵੀਡੀਓ ਤੇ ਬਣੇ ਰਹੋ, ਆਪਾਂ ਦੇਖਣਾ ਆਪਣਾ ਜਿਹੜਾ ਨਿੰਬੂ ਦਾ ਪਾਪੜ ਆ ਇਹ ਕਿੱਦਾਂ ਦਾ ਬਣਿਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਥੋੜਾ ਥੋੜਾ ਤੇਲ ਲਾ ਲਿਆ ਮੈਂ, ਆਪਾਂ ਕਰ ਲਈਏ ਇਹਦੀ ਕਟਿੰਗ। ਥੋੜਾ ਜਿਹਾ ਹਲਕਾ ਗਰਮ ਆ ਵੈਸੇ, ਚਲੋ ਕੋਈ ਗੱਲ ਨਹੀਂ। ਦੇਖੋ ਕਿੰਨਾ ਸੋਹਣਾ ਬਣਿਆ, ਅੱਗੇ ਤੋਂ ਅੱਗੇ ਟੁੱਟ ਰਿਹਾ, ਗਰਮ ਆ ਜੇ, ਬਹੁਤ ਵਧੀਆ ਬਣਿਆ। ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਵੀ ਬਣਾਇਓ, ਐਵੇਂ ਹੀ ਆਪਾਂ ਅੰਬ ਪਾਪੜ ਬਣਾ ਸਕਦੇ ਆ। ਬੜੇ ਸੋਹਣੇ ਪੀਸ ਕੱਟ ਹੋਏ ਆ। ਚਾਹੇ ਐਦਾਂ ਗੋਲ ਗੋਲ ਕਰਕੇ ਰੱਖ ਲਵੇ ਨਾ।
ਅੱਜ ਆਪਾਂ ਨੇ ਨਿੰਬੂ ਦੇ ਸੱਤ ਤੋਂ ਬਣਾਇਆ ਨਿੰਬੂ ਦਾ ਪਾਪੜ ਖੱਟਾ ਮਿੱਠਾ, ਤੇ ਇਹ ਆਪਾਂ ਨੇ ਚੁਕੰਦਰ ਰੱਖਿਆ ਨਿੰਬੂ ਦੇ ਸੱਤ ਵਿੱਚ, ਤੇ ਇਹ ਪਿਆਜ਼ ਇੱਕ ਇੱਕ ਲੱਛਾ ਕਰਕੇ ਤੇ ਨਾਲ ਆਪਾਂ ਨੇ ਚੁਕੰਦਰ ਪਾਤਾ। ਆਪਣੇ ਦੁਪਹਿਰੇ ਦੇ ਖਾਣੇ 'ਚ ਖਾਓ, ਰਾਤ ਦੇ ਖਾਣੇ 'ਚ ਖਾਓ ਤੇ ਆਪਣਾ ਜਿਹੜੀ ਪਾਚਨ ਸ਼ਕਤੀ ਆ ਉਹਨੂੰ ਠੀਕ ਰੱਖੀਏ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਐਦਾਂ ਹੀ ਤੁਸੀਂ ਅੰਬ ਦਾ ਜਿਹੜਾ ਪਾਪੜ ਬਣਦਾ ਜਾਂ ਕੱਲਾ ਨਿੰਬੂ ਦਾ ਸਾਤਾ ਜਿਹੜਾ ਮੈਂ ਪਸੰਦ ਕਰਦੀ ਆ, ਇਹ ਜਿਹੜਾ ਨਿੰਬੂ ਦਾ ਵਿੱਚ ਕਰਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ ਕੱਲੇ ਨਿੰਬੂ ਦਾ ਸੱਤ ਪਾ ਕੇ ਵੀ ਐਦਾਂ ਨਿੰਬੂ ਦਾ ਪਾਪੜ ਬਣਾ ਸਕਦੇ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨੂੰ ਅੱਗੇ ਤੋਂ ਅੱਗੇ ਆਪਣੇ ਰਿਸ਼ਤੇਦਾਰਾਂ ਤੱਕ, ਆਪਣੇ ਭੈਣ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਆਪਾਂ ਨਿੰਬੂ ਦਾ ਪਾਪੜ ਵੀ ਬਣਾ ਕੇ ਖਾ ਸਕੀਏ, ਆਪਣੀ ਜਿਹੜੀ ਹਾਜ਼ਮੇ ਦੀ ਆ ਜਿਹੜੀ ਦਰੁਸਤੀ ਕਰ ਸਕੀਏ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.